ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਜੀ ਇੱਕ ਨਵੀਂ ਵੀਡੀਓ। ਨਵੀਂ ਵੀਡੀਓ ਦੇ ਨਾਲ ਕਰਦੇ ਹਾਂ ਸ਼ੁਰੂਆਤ। ਮਾਵਾਂ ਤੇ ਧੀਆਂ ਦਾ ਰਿਸ਼ਤਾ ਬੜਾ ਅਨੋਖਾ ਜਿਹਾ ਹੁੰਦਾ ਹੈ, ਜਦੋਂ ਰਲ ਕੇ ਬੈਠ ਜਾਂਦੀਆਂ ਨੇ ਤੇ ਸਾਰੀ ਰਾਤ ਗੱਲਾਂ ਕਰਦੀਆਂ ਹੈ, ਪਤਾ ਨਹੀਂ ਲੱਗਦਾ ਰਾਤ ਕਦੋਂ ਲੰਘ ਜਾਂਦੀ ਹੈ। ਐਦਾਂ ਦੀ ਗੱਲਬਾਤ ਹੈ। ਕੁੜੀਆਂ ਆਪਣੇ ਸਹੁਰੇ ਪਿੰਡ ਤੋਂ ਪੇਕੇ ਪਿੰਡ ਆਉਂਦੀਆਂ ਹੈ, ਜਦੋਂ ਆ ਕੇ ਆਪਣੇ ਘਰ ਦੇ ਹਾਲਾਤ ਵੇਖਦੀ ਹੈ ਤੇ ਆਪਣੀ ਮਾਂ ਦੇ ਹਾਲਾਤ ਵੇਖਦੀ ਹੈ, ਇੱਕ ਇੱਕ ਬੋਲ ਸੁਣਨ ਵਾਲਾ ਹੈ ਜੀ। ਆਪਾਂ ਤੁਹਾਨੂੰ ਇਹ ਗੀਤ ਸੁਣਾਉਂਦੇ ਹਾਂ। ਪੁੱਛਦੀ ਮੈਂ ਤੈਥੋਂ ਧੀ ਤੇਰੀ ਗੱਲ ਨੀ, ਵੀਰੇ ਵੀਰੇ ਲੜਦੇ ਸੀ ਕਿਹੜੀ ਗੱਲੋਂ ਕੱਲ੍ਹ ਨੀ। ਮੁੱਢ ਤੋਂ ਚੱਲੀ ਜਾਏ ਕਿਸੇ ਨੇ ਚਲਾਈ, ਜੱਗ ਉੱਤੇ ਚੱਲੀ ਜਾਏ ਰੀਤ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ ਹੈ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ ਹੈ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਖੋਹ ਕੇ ਕਦੇ ਖਾਂਦੀਆਂ ਨਾ ਮੰਗ ਕੇ ਲਿਜਾਣ ਨੀ, ਭੈਣਾਂ ਨੂੰ ਤਾਂ ਹੁੰਦਾ ਵੀਰਾਂ ਭਾਬੀਆਂ ਤੇ ਮਾਣ ਨੀ। ਧੀਆਂ ਤੁਰ ਜਾਣ ਜਿੱਥੇ ਤੋਰਦੇ ਨੇ ਮਾਪੇ, ਨਾ ਇਹ ਪੁੱਤਾਂ ਵਾਂਗੂ ਖਿੱਚਦੀਆਂ ਲੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਸੋਚਿਆ ਨਹੀਂ ਸੀ ਕਦੇ ਐਦਾਂ ਵੰਡ ਹੋਊਗੀ, ਬਾਪੂ ਮਾਰੂ ਧਾਹਾਂ ਬੇਬੇ ਉੱਚੀ ਉੱਚੀ ਰੋਊਗੀ। ਜਾਇਦਾਦ ਹੋਊਗੀ ਨਾਲ ਮਾਂ ਬਾਪ ਵੀ ਇਹ ਵੰਡਦੇ, ਜਦੋਂ ਪੈਂਦੀ ਐ ਕਚਹਿਰੀ 'ਚ ਤਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਘਰ ਨੂੰ ਨਜ਼ਰ ਕਿਹੜੇ ਚੰਦਰੇ ਨੇ ਲਾਈ ਨੀ, ਖੂਨ ਦੇ ਪਿਆਸੇ ਕਾਹਤੋਂ ਹੋ ਗਏ ਭਾਈ ਭਾਈ ਨੀ। ਆਲਮ ਵਾਲੇ ਨੂੰ ਛੱਡ ਗਿਆ ਹਰਜੀਤ ਤੇਰਾ, ਕਰੇ ਬੂਹੇ ਵਿੱਚ ਖੜ੍ਹ ਕੇ ਉਡੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਵੱਡੇ ਹੋ ਕੇ ਕਾਹਤੋਂ ਬਣਦੇ ਸ਼ਰੀਕ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਵੱਡੇ ਹੋ ਕੇ ਕਾਹਤੋਂ ਬਣਦੇ ਸ਼ਰੀਕ ਮੇਰੀ ਮਾਂ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਤੁਹਾਡਾ ਇਹ ਗੀਤ ਵਧੀਆ ਲੱਗਿਆ ਜੀ ਤੇ ਤਾਂ ਸਾਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।